ਗਗਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ, ਕੀ ਬਣਦਾ ਫਿਰ?
ਬਾਹਰ ਚੜ੍ਹਦੇ ਆ ਕਲਾ ਦੇ।
ਆ ਲੈ ਫਿਰ ਮੀਣੀ ਬੂਰੀ ਲਿਆ ਜੀ।
ਅੱਜ ਬੂਰੀ ਮੀਣੀ, ਇੱਕ ਕਾਲੀ ਮੀਣੀ, ਮੀਣੀਆਂ।
ਹਾਂ, ਦੋ ਮੀਣੀਆਂ ਕਿੰਨੀਆਂ ਅੱਜ ਫਿਰ?
ਅੱਜ ਆਪਾਂ ਪੰਜ ਪੀਸ ਪਾਉਣੇ ਆ, ਇੱਕ ਬੂਰੀ ਨੀਲੀ ਵੀ ਹੈਗੀ ਓ।
ਚਲੋ ਫਿਰ ਕਰੋ ਸ਼ੁਰੂ ਫਿਰ।
ਸਾਰਾ ਹੀ ਟੌਪ ਕਲਾਸ ਮਾਲ।
ਸਾਰਾ ਹੀ ਟੋਪ ਕਲਾਮਾ।
ਹਾਂ, ਪਰ ਵਿਆਹ ਬੂਰੀ ਨੀਲੀ ਮਈ।
ਇਹ ਕਿੰਨੇ ਮਹੀਨੇ ਗੱਭਣ?
ਇਹ ਨੌਵਾਂ ਮਹੀਨਾ ਲੱਗਾ ਸੰਦੀਪ ਸਿੰਘ।
ਅੱਛਾ, ਨੌਵਾਂ ਮਹੀਨੇ।
ਠੰਡੀ ਮੈਂ ਬਹੁਤੀ ਜ਼ਿਆਦੀ ਕੋਈ ਗੱਲ ਹੀ ਨਹੀਂ ਤੇ ਮੈਨੂੰ ਇੱਧਰੇ ਇੱਧਰੇ।
ਠੀਕ ਆ।
ਹਾਂ, ਵੇ ਲਾਲ ਲੁੜ ਵਿਖਾ ਮਹੀਂ ਦੇ। ਪੰਦਰਾਂ ਸੋਲਾਂ ਕਿਲੋ ਮਹੀਂ ਦੋ ਜੋਗ ਦੀ ਝੋਟੀ ਸੰਦੀਪ ਸਿੰਘ ਇੱਧਰੇ।
ਅੱਛਾ,
ਹਾਂ, ਐਰਕੀ ਨੇ ਤੀਜੇ ਸੂਏ ਸੂਣਾ ਜੋ ਨਿਗਾ ਨਿਗਾ ਮੀਨ ਲੱਗਾ, ਸਿੰਗ ਨਹੀਂ ਹਿਲਦੇ।
ਸਿੰਘ ਹਿਲਦੇ ਆ?
ਗਲਤ ਗੱਲ ਨਹੀਂ, ਸਿੰਗ ਨਹੀਂ ਹਿਲਦੇ, ਪਰ ਝੋਟੀ ਵਿਖਾ ਰਹੇ ਸੰਦੀਪ ਸਿੰਘ ਕਿੱਦਾਂ ਦੀ ਆ।
ਅੱਛਾ, ਨਹੀਂ ਹਿਲਦੇ। ਹੂੰ ਹੂੰ ਨਾ ਸ਼ੰਭੂ ਦਿਖਾ ਕਰਾਂ ਚੰਗੀ ਤਰ੍ਹਾਂ।
ਹਾਂ,
ਵੇਖੋ,
ਸਾਰੀਆਂ ਨਿਸ਼ਾਨੀਆਂ ਹੈਗੀਆਂ, ਬਾਕੀ ਅੱਖ ਨਹੀਂ ਹੈਗੀ ਮਹੀਂ ਦੀ।
ਅੱਖ ਹੈ ਨਹੀਂ ਨਾ, ਬਾਕੀ ਨੇ ਜਿਹੜੀ ਮਰਜ਼ੀ ਲਾ ਲਓ।
ਹਾਂ, ਬੂਰੀ ਲਾ ਲਓ, ਨੀਲੀ ਲਾ ਲਓ, ਬਾਕੀ ਹੈ ਮੀਣੀ। ਮਹੀਂ ਵੇਖ ਕਿੱਡੀ ਆ, ਪੰਦਰਾਂ ਸੋਲਾਂ ਸਰੀ ਮਹੀਂ ਆ।
ਠੀਕ ਆ, ਆ ਜਾਓ ਕਰਾਂ
ਇਹ ਆਪਣੇ ਖਾਸ ਬੰਦੇ ਤੋਂ ਆਈ ਆ,
ਖਿੱਚ ਫੜੋ। ਕਿੱਥੋਂ ਲਿਆਂਦੀ? ਇੱਥੋਂ ਲੋਕਲ ਲੋਕਲੋਂ?
ਇਧਰੋਂ ਬਾਰਡਰ ਤੋਂ ਲਈ ਆਪਣੇ ਲਾਗੋਂ ਹੀ।
ਠੀਕ ਆ। ਇਹ ਰਾਜੀ ਝੋਟੀ ਦਾ ਨਾ ਪੂਰੀ।
ਝੋਟੀ ਪੂਰੀ ਦੇ, ਹਾਂ, ਪੂਰੀ ਵਜਨਦਾਰ ਕੱਦ ਬੁੱਤ ਵਾਲੀ ਝੋਟੀ ਆ, ਪਲੀ ਪਲੋਸੀ।
ਤੇ ਗਗਨ ਫਿਰ ਇਹਦੀ ਕੀਮਤ ਕੀ ਹੈ ਬਾਈ?
ਸੰਦੀਪ ਸਿੰਘ ਤੇ ਐਫ ਡੀ ਕਰਨ ਵਾਲੀ ਗੱਲ ਹੈ, ਇਹਦੇ ਡਬਲ ਹੀ
ਅੱਛਾ,
ਸਵਾਰੀ ਦੇ ਦਈਏ।
ਜੈ ਜੀ ਕੰਮ
ਹਾਂ, ਤੇ ਨਾਲ ਇੱਕ ਦਸ ਦੀ ਝੋਟੀ ਦੇਣੀ ਆ।
ਇਹ ਘੱਟ ਨਹੀਂ।
ਹਾਂ, ਪੰਜ ਛੋੜ ਕਰੂੰ, ਇੱਕ ਪੰਜ ਦੀ ਜੈਸਨੋ ਦੇ ਦਾਂਗੇ। ਠੀਕ ਆ?
ਚਲੋ ਠੀਕ ਆ, ਠੀਕ ਆ, ਚਲੋ ਗਾਂ।
ਹਾਂ, ਪੰਜ ਜੋ ਛੋੜ ਛੱਪਾ ਕਰ ਦਾਂਗੇ। ਇੱਕ ਹੋਰ ਹੀ ਤੋਹਫਾ ਇੱਧਰ ਵੇਖ ਆ, ਵੇ ਲੇਵਾ ਕੁੜੀਆ ਗਾਂ ਹੀ ਆ ਤੇ ਬਾਰਾਂ ਕਿਲੋ ਦੁੱਧ।
ਹਾਂ, ਇਹ ਗੱਭਣਾ ਇੱਧਰੋਂ ਕਰ ਫਿਰ।
ਹਾਂ, ਬਾਰਾਂ ਕਿਲੋ ਸੰਦੀਪ ਸਿੰਘ, ਕੱਟੀ ਵੀ ਮੀਣੀ ਹੂੰ। ਅੱਜ ਅੱਠ ਦਿਨ ਹੋ ਗਏ ਸੂਈ ਨੂੰ, ਅਗਲਾ ਸਿੰਗ ਠਾਹ ਨੂੰ ਤੇ ਬੂਥੀ ਵੇਖ ਕੱਟੀ ਦੀ।
ਹਾਂ,
ਹਾਂ, ਇੱਧਰ ਕੱਟੀ ਵੇਖ ਕਿੱਡੀ ਆ।
ਤੇ ਦੁੱਧ ਕਿੰਨਾ ਹੁਣ? ਬਾਰਾਂ ਕਿਲੋ।
ਤੇ ਸਿੰਗ ਬਾਰਾਂ ਕਿਲੋ ਅੱਜ ਅੱਠਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ। ਸਿੰਗ ਦੋ ਇੱਧਰ ਵੇ, ਮੂਲੀ ਵਾਂਗੂ ਐ ਹਿੱਲਣਗੇ ਇੱਧਰ ਵੇ।
ਦੋਵੇਂ ਹਿਲਦੇ ਹਨਾ। ਆ ਆ ਜਾਓ ਕਰਾਂ ਦੇ।
ਗਾਂ ਹੀ ਆ ਥੱਲੇ ਉਹਦੇ ਵਲੈਤਣ। ਹਾਂ ਹਾਂ,
ਲਓ ਜੀ, ਬਾਰਾਂ ਕਿਲੋ ਦੁੱਧ ਤਿਆਰ ਆ ਤੇ ਕੱਟੀ ਵੀ ਪਿੱਛੇ ਮੀਣੀ ਆ ਹੈ।
ਚਵਾਈ ਸੰਦੀਪ ਸਿੰਘ ਲੱਗੀ ਮੈਂ ਨਾ ਕਿ ਪੰਜ ਲੱਖ ਵਾਲੀ ਮੈਂ ਨੂੰ ਨਾ ਹੋਊਗੀ, ਏਡੀ ਯਾਰੀ ਚਵਾਈ ਖਰੀ ਹੈ ਗਾਂ ਨਹੀਂ।
ਨਹੀਂ ਬਾਈ, ਬਾਕੀ ਗੱਲ ਸਹੀ ਹੈ।
ਇੱਕ ਗੱਲ ਹੈਗੀ ਆ, ਦੋ ਡੰਗ ਚੋ ਕੇ ਤਸੱਲੀ ਕਰਕੇ ਬਾਰਾਂ ਕਿਲੋ ਦੁੱਧ ਹੋਵੇ ਲੈ ਜਾਣੇ, ਝੋਟੀ ਰਹਿਣ ਦੇ।
ਹਾਂ, ਠੀਕ ਆ, ਠੀਕ ਆ।
ਹਾਂ, ਬਾਰਾਂ ਚਵਾਉਣ ਨੂੰ ਭਾਵੇਂ ਸੇਵਾ ਤੇ ਪੰਦਰਾਂ ਵੀ ਚਵਾ ਦੇ, ਬਾਰਾਂ ਕਿਲੋ ਚਵਾਈ ਇੱਕ ਨੰਬਰ।
ਚੁਆਈ ਚੂ ਚੁਆਈ ਐ ਵਧੀਆ ਬਸ ਠੀਕ ਆ,
ਬਹੁਤੀ ਜ਼ਿਆਦੀ ਚਵਾਈ ਖਰੀ ਲੱਗੀ ਯਾਰ ਸੰਦੀਪ ਸਿੰਘ। ਹਾਂ, ਹੈ ਤਾਂ ਨਹੀਂ?
ਬਿਲਕੁਲ ਐਂਡ ਹੀ ਹੈਗੇ।
ਹੂੰ,
ਤੇ ਵੀ ਚੈੱਕ ਕਰੋ, ਬਸ ਠੀਕ
ਇੱਧਰ
ਠੀਕ ਆ। ਚਲੋ ਐਂਡ ਐਂਡ
ਹੈ ਤਾਂ ਨਹੀਂ ਤੋਬਾ? ਤੇ ਚੱਡੇ ਕਿਸੇ ਕਿਸੇ ਨੂੰ ਲੱਗਦੇ ਆ। ਹਾਂ, ਤੇ ਚਵਾਈ ਸੰਦੀਪ ਸਿੰਘ ਕਹਿਣ ਵਾਲੀ ਗੱਲ ਨਹੀਂ ਕੋਈ ਤੇ। ਹਾਂ,
ਹਾਂਜੀ ਵੀਰ,
ਚਵਾਈ ਦੇ ਵੇਖੀ ਹੁਣੇ ਧਾਰਾਂ ਮਾਰਦੇ, ਬਹੁਤੀ ਜ਼ਿਆਦੀ ਖਰੀ ਆ। ਹਲੋ ਓਏ, ਇੱਧਰ ਵੇਖੀ, ਲਿਆ ਸ਼ੰਭੂ ਕੈਮਰਾ ਲਾ ਕੇ ਇੱਧਰ। ਹੇ ਹੇ ਗਾਂ ਤੁਰ ਪਈ, ਡਰ ਗਈ ਤਾਂ ਘੁੰਮ।
ਹੌਲੀ ਹੌਲੀ ਧਿਆਨ ਨਾਲ।
ਤੂੰ ਵਿਖਾ ਦੇ ਲੈ।
ਨਹੀਂ, ਠੀਕ ਹੈ ਫਿਰ।
ਹੈ ਚਵਾਈ ਤੇ ਨਹੀਂ ਇਹਦਾ ਮਗਰੋਂ ਦੀ ਬਹਿ ਕੇ ਚੋਣ ਵਾਲੀ ਲੈ।
ਹੂੰ ਹੂੰ
ਲਾਓ ਸੰਦੀਪ ਸਿੰਘ।
ਜਿੱਧਰ ਮਰਜ਼ੀ ਲਾ ਲਓ ਕਿ ਨਹੀਂ?
ਹਾਂ, ਜੇ ਇਹਦੀ ਮਰਜ਼ੀ ਇੱਧਰ ਵੇ ਹੈ ਤੇ ਨਹੀਂ ਫੁੱਟਬਾਲ ਹੀ ਵੱਜਾ।
ਹੂੰ ਕਿੰਨਾ ਮੁੱਲ ਆ?
ਇੱਕ ਦਸ ਦੀ ਦੇ ਦਈਏ।
ਜਾਇਜ਼ ਹੀ ਕੰਮ ਵੀ।
ਮੈਂ ਹੀ ਰਹਾ ਕਰੇ ਦਾ ਸਵਾ ਦਾ।
ਹਾਂ,
ਹਾਂ ਦੇ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ।
ਪਚਾਨਵੇਂ ਹਜ਼ਾਰ ਦੀ।
ਹਾਂ, ਅੱਜ ਕਰਾਂਗੇ ਮੰਦਿਆਂ ਵਾਲੇ ਰੇਟ।
ਬਸ ਠੀਕ ਆ।
ਹਾਂ, ਆ ਝੋਟੀ ਥੱਲੇ ਦੁੱਧ ਆ ਚੌਦਾਂ ਕਿਲੋ।
ਹਾਂ, ਚੱਲਣ ਦੇ ਆ। ਅੱਛਾ,
ਅੱਜ ਇਹ ਸੂਈ ਜੋ ਛੇਆਂ ਸੱਤਾਂ ਦਿਨਾਂ ਦੀ,
ਹਾਂ,
ਐ ਚੌਦਾਂ ਕਿਲੋ ਕੰਡਾ ਲਾਵਾਂ ਉਹ ਮਗਰ ਕੱਟੀ।
ਅੱਛਾ, ਲਓ ਬਈ, ਬਿੱਲੀ ਅੱਖ ਮਗਰ ਕੇ।
ਹਾਂ, ਬਿੱਲੀ ਅੱਖ ਤੇ ਚਵਾਈ ਸੰਦੀਪ ਸਿੰਘ ਵੀ ਬਾਹਲੀ ਜ਼ਿਆਦੀ ਖਰੀ ਲੱਗੀ ਝੋਟੀ ਨੂੰ। ਹਾਂ,
ਠੀਕ ਆ ਫਿਰ। ਐਂਡ ਪੀਸ ਹੀ ਹੈਗੇ, and piece ਹੀ ਆ।
and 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 ਵੀ ਤੇ ਪੰਜ ਹੀ ਪਾਉਣੇ ਪਾਉਣੇ ਸਾਰੀਆਂ ਨਸਲਾਂ ਦੇ ਹੀ ਅੱਜ, ਬੂਰੀ ਵੀ, ਮੀਣੀ ਵੀ, ਨੀਲੀ ਵੀ, ਹਾਂ ਸਾਰੀਆਂ।
ਹਾਂ, ਸਹੀ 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 ਗੱਲ ਤੇਰੀ। ਸਾਰੀਆਂ ਹੀ। ਬੱਚਾ ਤਾਂ ਨਹੀਂ ਦਾ?
ਮਗਰ ਕੱਟੀ ਤਾਜੀ ਆ।
ਠੀਕ। ਅੱਛਾ, ਆਹ ਬੱਚਾ ਬੈਠਾ ਨਾ।
ਆਓ ਵੇ ਕੱਟੀ ਗਾੜੀ ਭੱਜੀ ਸੰਦੀਪ ਸਿੰਘ, ਬਿਲਕੁਲ
ਚੁਆਪ ਸਮਾ ਬਿਲਕੁਲ ਵਧੀਆ।
ਇੱਕ ਨੰਬਰ।
ਤੇ ਇਹਦੀ ਫਿਰ ਕੀਮਤ ਕੀ ਆ?
ਇਹ ਤਾਂ ਸੰਦੀਪ ਸਿੰਘ ਇੱਕ ਚਾਲੀ ਦੇ ਦਈਏ।
ਇਹ ਵੀ ਜਾਇਜ਼
ਹਾਂ ਦੇ ਨਾ ਇਹ ਸਵਾਰੀ ਦੇਣੀ ਜੇ ਚੋਂ ਛੋੜ ਹੀ ਹੋਣੀ ਜੋ।
ਛੋੜ ਹੀ ਕਿੰਨੀ?
ਹਾਂ, ਇੱਕ ਪੰਜੀ ਦੀ ਦੇ ਦਾਂਗੇ।
ਚੱਲ ਚਲੋ ਠੀਕ ਆ,
ਆ ਵੀ ਝੋਟੀ ਬਿਲਕੁਲ ਤਾਜੀ ਸੂਈ ਆ, ਇਹਦੇ ਮਗਰ ਕੱਟਾ ਸੰਦੀਪ ਸਿੰਘ, ਨੌ ਦਸ ਕਿਲੋ ਦੁੱਧ ਆ ਝੋਟੀ ਥੱਲੇ।
ਠੀਕ ਆ। ਅੱਛਾ, ਨੌ ਦਸ ਕਿਲੋ।
ਹਾਂ, ਨੌ ਦਸ ਕਿਲੋ ਚਵਾਈ ਚੂਈ ਬਾਹਲੀ ਜ਼ਿਆਦੀ ਖਰੀ ਲੱਗੀ ਝੋਟੀ ਨੂੰ। ਹਾਂ,
ਨਹੀਂ, ਲੈ ਲੈਵਲ ਉਹਦਾ ਸਾਫ ਆ ਪੂਰਾ ਨਾ।
ਲੈ ਵੇਰੀ ਬਹੁਤੀ ਜਾ ਸੰਦੀਪ ਸਿੰਘ, ਥੋੜੀ ਜੀ ਨਾ ਸਾਂਭੀ ਨਹੀਂ ਬੰਦਿਆਂ, ਕੱਟੀ ਬਹੁਤ ਸਾਫ ਆ ਤੇ ਇੱਕ ਠੰਡੀ ਧੀਰੀ ਬੜੀ, ਕੋਈ ਗੱਲ ਹੀ ਨਹੀਂ ਆ।
ਹਾਂ ਹਾਂ
ਹਾਂ ਰੱਖੀ, ਐਦਾਂ ਨਹੀਂ ਕੋਈ ਬਹਿਣ ਦਿੰਦੀ।
ਹੂੰ
ਲੈ ਇੱਧਰ ਵੇ ਹੈ ਤਾਂ ਨਹੀਂ ਠੰਡੀ ਬੜੀ ਵੇ।
ਨਹੀਂ ਨਹੀਂ, ਠੀਕ ਹੈ ਫਿਰ। ਬਿਲਕੁਲ ਬਿਲਕੁਲ। ਇਹਦੀ ਫਿਰ ਕੀਮਤ?
ਪੰਜਾਸੀ ਦੇ ਦਈਏ, ਅੱਸੀ, ਹਾਂ ਤੇ ਨਾ ਪਝੱਤਰ ਹਜ਼ਾਰ ਦੀ ਦੇਣੀ ਆ। ਬਿਲਕੁਲ ਤਾਜੀ ਨਾੜੂ ਦੇ ਬੱਚਾ ਝੋਟੀ ਜੋ।
ਮੈਂ ਠੀਕ ਆ।
ਠੀਕ ਹੈ ਨਾ? ਅੱਜ ਉੜਦੀਆਂ ਵਾਲੇ ਮੁੱਲ ਹੀ ਆ।
ਉੜਦੀ ਉੜਦੀ ਵਾਲੇ ਮੁੱਲ ਹੀ ਆ।
ਹਾਂ, ਅੱਜ ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ।
ਚਲੋ, ਅਤੇ ਆਹ
ਬੂਰੀ ਨੀਲੀ ਸੰਦੀਪ ਸਿੰਘ, ਅੱਠ ਕਿਲੋ ਦੁੱਧ, ਮਹੀਨਾ ਕੁ ਹੋ ਗਿਆ ਟੀਕਾ ਭਰਨ ਤੇ। ਉਹ ਸ਼ੰਭੂ ਸਿੰਘ ਕੱਟਾ ਵਿਖਾ ਦਿਓ, ਮਗਰ ਕੱਟਾ ਜੋ ਹਾਵੇ ਬੂਰਾ ਕੱਟਾ।
ਆ ਬੈਠਾ। ਠੀਕ ਆ।
ਨਸਲ ਵੇਖ ਝੋਟੀ ਦੀ, ਅੱਠ ਕਿਲੋ ਦੁੱਧ, ਗੱਭਣ ਦੀ ਨਹੀਂ ਗਰੰਟੀ, ਨਿਕਲ ਆਵੇ ਤੇ ਕਿਸਮਤ।
ਹਾਂ,
ਅੱਠ ਕਿਲੋ ਦੋਵੇਂ ਵੇਲੇ ਬੱਚੇ ਦੇ ਮਗਰ ਕੱਟਾ ਜੋ।
ਠੀਕ ਆ।
ਸੰਦੀਪ ਸਿੰਘ ਇੱਕ ਗੱਲ ਹੈਗੀ, ਨਸਲ ਦੱਸ ਹੈ ਨਹੀਂ,
ਨਹੀਂ, ਨਸਲ ਤਾਂ ਹੈਗੀ ਆ, ਥੋੜੀ ਸੰਭਾਲ ਸੰਭੂਲ ਘੱਟ ਕੀਤੀ ਪਿੱਛੋਂ।
ਸੰਭਾਲ ਘੱਟ ਕੀਤੀ ਨਸਲ।
ਤੇ ਚੱਲ ਰੇਟ ਰੇਟ ਵੀ ਫਿਰ ਉਹੀ ਕਰ ਦੇਣਾ ਆਪਾਂ।
ਰੇਟ ਵੀ ਤੇ ਸੰਦੀਪ ਸਿੰਘ ਇੱਕ ਹੋਰ ਗੱਲ ਹੀ, ਚਵਾਈ ਵੀ ਇੱਕ ਨੰਬਰ ਹੀ, ਬਹੁਤੀ ਜ਼ਿਆਦੀ ਚਵਾਈ।
ਹੂੰ ਮੁੱਲ ਇਹਦਾ
ਪਝੱਤਰ ਦੀ ਦੇ ਦਈਏ, ਸੱਤਰ ਦੀ, ਹਾਂ ਨਾ ਪੈਂਹਠ ਹਜ਼ਾਰ ਦੀ ਦੇਣੀ, ਉਹ ਚੋਂ ਛੋੜ ਹੀ ਹੋਣੀ ਜੋ।
ਪੈਂਹਠ ਦੀ।
ਹਾਂ, ਛੋੜ ਖੁਸ਼ੀ ਨਾਲ ਜੋ ਹੋਊ ਕਰ ਦਾਂਗੇ।
ਚੱਲ ਬਸ ਠੀਕ ਆ। ਲਓ ਜੀ, ਬਸ ਠੀਕ ਆ, ਚੱਲਣ ਦੋ ਕਰਾਂ।
ਹਾਂ ਹਾਂ, ਚਵਾਈ ਇੱਕ ਨੰਬਰ ਹੋਊਗੀ, ਦੋਵੇਂ ਵੇਲੇ ਬੱਚੇ ਦੇ ਮਿਲੂਗੀ।
ਚਲੋ, ਤੇ ਪਰਲੀ ਫਿਰ
ਉਹ ਵੀ ਗਿਆ ਮਾਲ।
ਬਸ ਆਹੀ ਆ।
ਹਾਂ, ਇਹੀ ਇਹੀ
ਤੇ ਲੋ ਜੀ, ਆ ਵੇਲਾ ਆਹੀ ਪੰਜ ਝੋਟੀਆਂ ਬਾਈ, ਪੰਜ ਝੋਟੀਆਂ ਨਾਲੋਂ ਮੱਝਾਂ ਨਾਲੋਂ।
ਪੰਜ ਝੋਟੀਆਂ ਤਸੱਲੀ ਕਰਕੇ ਖੜੋ ਸੰਦੀਪ ਸਿੰਘ।
ਬਸ ਬਸ ਬਸ, ਫੇਰ ਦਿਖਾ ਦੇ ਸ਼ੰਭੂ।
ਇਹ ਕਰਾਂ ਸ਼ੰਭੂ ਸਿੰਘ ਕੈਮਰਾ ਮਾਰਦੇ ਫੇਰ ਮੀਣੀ ਤੇ ਲਿਆਣ ਕੇ ਲਿਆ।
ਹਾਂ ਹਾਂ,
ਹਾਂ, ਮੀਣੀ ਐ ਨਹੀਂ।
ਬਿਲਕੁਲ ਨਹੀਂ, ਠੀਕ ਆ ਬਾਈ ਫਿਰ।
ਹਾਂ ਆ ਬੂਰੀ ਵਿਖਾ ਦੇ, ਇੱਧਰ ਵੇਖ ਲੜ ਪੰਦਰਾਂ ਸੋਲਾਂ ਸਰੀ ਅਕਸਰਾ ਚੱਡੇ ਦੇ ਲਾ ਰਿਆ।
ਆ ਵੇ ਲਾ ਥਣ। ਹਾਂ ਹਾਂ, ਮੈਂ ਪੂਰੀ ਜ਼ਬਰਦਸਤ ਜ਼ਬਰਦਸਤ ਜ਼ਬਰਦਸਤ।
ਹਾਂ, ਵੇ ਮਹੀਂ ਕਿੱਡੀ ਆ। ਹਾਂ, ਪੂਰੀ ਜਵਨ ਮੈਂ ਆ।
ਚੱਪਾ।
ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਸਤਿ ਸ਼੍ਰੀ ਅਕਾਲ ਜੀ।